Akaal film ਦਾ ਵੈਸੇ ਤਾਂ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਰੋਧ ਹੋ ਰਿਹਾ ਸੀਗਾ, ਪਰ ਰਿਲੀਜ਼ ਹੋਣ ਤੋਂ ਬਾਅਦ ਵੀ ਇਹਦਾ ਵਿਰੋਧ ਲਗਾਤਾਰ ਜਾਰੀ ਆ ਤੇ ਥੋੜਾ ਜਿਹਾ ਵੱਧ ਵੀ ਗਿਆ। ਪਰ ਸਵਾਲ ਇੱਥੇ ਇਹ ਉੱਠਦਾ ਕਿ ਆਖਿਰ ਕਿਉਂ ਕਿਉਂ ਇਸ ਫਿਲਮ ਦਾ ਇੰਨਾ ਜ਼ਿਆਦਾ ਵਿਰੋਧ ਕਰ ਰਹੀਆਂ ਨੇ ਸਿੱਖ ਜਥੇਬੰਦੀਆਂ? ਕੀ ਵਾਕਈ ਇਹਦੇ ਵਿੱਚ ਸਿੱਖਾਂ ਨੂੰ ਗਲਤ ਦਿਖਾਇਆ ਗਿਆ ਜਾਂ ਸਿੱਖ ਇਤਿਹਾਸ ਨਾਲ ਛੇੜਛਾੜ ਕੀਤੀ ਗਈ ਆ? ਦੇਖੋ, ਮੈਂ ਇਸ ਫਿਲਮ ਨੂੰ ਦੇਖ ਲਿਆ ਹੈ ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀ ਡਿਟੇਲ ਦੇਵਾਂਗਾ, ਕੱਲੀ ਕੱਲੀ ਗੱਲ ਸਮਝਾਵਾਂਗਾ ਕਿ ਕਿਉਂ ਵਿਰੋਧ ਹੋ ਰਿਹਾ ਅਤੇ ਕੀ ਉਹ ਵਿਰੋਧ ਸਹੀ ਹੈ ਜਾਂ ਨਹੀਂ। ਇਸ ਫਿਲਮ ਦੇ ਨੈਗੇਟਿਵ ਪੁਆਇੰਟ ਤੇ ਗੁੱਡ ਪੁਆਇੰਟ ਪਲੱਸ ਇਹਦੀ ਕਹਾਣੀ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਪਤਾ ਲੱਗ ਜਾਏਗਾ। ਵੀਡੀਓ ਨੂੰ ਦੇਖੋ ਐਂਡ ਤੱਕ ਅਤੇ ਇੱਕ ਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ। ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਤਿੰਨ ਚੀਜ਼ਾਂ ਦੀ: ਫਿਲਮ ਦੀ ਕਹਾਣੀ, ਫਿਲਮ ਦੇ ਗੁੱਡ ਪੁਆਇੰਟਸ ਅਤੇ ਬੈਡ ਪੁਆਇੰਟ। ਸਭ ਤੋਂ ਪਹਿਲਾਂ ਸਟੋਰੀ। ਇਸ ਫਿਲਮ ਦੀ ਜਿਹੜੀ ਸਟੋਰੀ ਹੈ ਨਾ, ਉਹ ਕਾਲਪਨਿਕ ਆ, ਤਾਂ ਤੁਸੀਂ ਇਹਨੂੰ ਸਿੱਖ ਇਤਿਹਾਸ ਨਹੀਂ ਕਹਿ ਸਕਦੇ। ਤੇ ਜੇ ਇਹ ਸਿੱਖ ਇਤਿਹਾਸ ਹੈ ਹੀ ਨਹੀਂ ਹੈ, ਤਾਂ ਇਹਦਾ ਮਤਲਬ ਸਿੱਖ ਇਤਿਹਾਸ ਨਾਲ ਛੇੜਛਾੜ ਵਾਲੀ ਵੀ ਫਿਲਮ ਦੇ ਵਿੱਚ ਕੋਈ ਗੱਲ ਰਹੀ ਨਹੀਂ ਜਾਂਦੀ। ਬਟ ਇਹ ਜਿਹੜੀ ਸਟੋਰੀ ਹੈ ਨਾ, ਇਹ ਅਸਲ ਦੇ ਵਿੱਚ ਕਿਸੇ ਇਤਿਹਾਸਕ ਕਰੈਕਟਰ ਦੇ ਉੱਪਰ ਨਹੀਂ, ਸਗੋਂ ਇੱਕ ਪਿੰਡ ਦੀ ਸਟੋਰੀ ਹੈ। ਇੱਕ ਪਿੰਡ ਅਤੇ ਉਸ ਪਿੰਡ ਦੇ ਵਿੱਚ ਰਹਿਣ ਵਾਲਾ ਇੱਕ ਸਿੰਘ, ਅਕਾਲ ਸਿੰਘ। ਇਹ ਪੂਰੀ ਫਿਲਮ ਉਹਨਾਂ ਦੇ ਇਰਦ ਗਿਰਦ ਹੀ ਘੁੰਮਦੀ ਆ। ਇਸ ਫਿਲਮ ਦਾ ਜੋ ਟਾਈਮ ਪੀਰੀਅਡ ਆ, ਉਹ ਰੱਖਿਆ ਗਿਆ ਅਠਾਰਾਂ ਸੌ ਚਾਲੀ ਤੋਂ ਬਾਅਦ ਦਾ ਜ਼ਮਾਨਾ। ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਦੋਂ ਤੱਕ ਤਾਂ Maharaja ranjit singh ਦਾ ਰਾਜ ਸੀਗਾ, ਉਦੋਂ ਤੱਕ ਤਾਂ Punjab ਵੱਲ ਕਿਸੇ ਨੇ ਚੂੰ ਤੱਕ ਨਹੀਂ ਕੀਤੀ, ਉਦੋਂ ਤੱਕ ਤਾਂ Punjab ਵੱਲ ਕਿਸੇ ਨੇ ਬੁਰੀ ਨਜ਼ਰ ਨਾਲ ਦੇਖਿਆ ਵੀ ਨਹੀਂ। ਪਰ ਜਿਵੇਂ ਹੀ ਸਰਦਾਰ hari singh nalwa ਜੀ ਅਤੇ Maharaja ranjit singh ji ਇਸ ਦੁਨੀਆ ਤੋਂ ਚਲੇ ਜਾਂਦੇ ਆ, ਤਾਂ ਫਿਰ ਕੁਝ ਲੋਕ ਜੋ ਕਿ ਉਹਨਾਂ ਦੇ ਰਾਜ ਤੋਂ ਪਹਿਲਾਂ ਜਿਨ੍ਹਾਂ ਦਾ ਇੱਥੇ ਰਾਜ ਹੁੰਦਾ ਸੀਗਾ, ਉਹ ਲੋਕ ਫਿਰ ਤੋਂ ਉੱਠ ਖੜ੍ਹਦੇ ਆ। ਉਹਨਾਂ ਦੇ ਵਿੱਚ ਹੁੰਦੇ ਆ ਕੁਝ ਕਬੀਲੇ ਆ, ਸਰਹੱਦ ਪਾਰ ਵਾਲੇ ਕਬੀਲੇ, ਕੁਝ ਅਫਗਾਨੀ ਕਬੀਲੇ। ਉਹ ਫਿਰ ਤੋਂ Punjab ਦੇ ਵਿੱਚ ਜਿਹੜਾ ਉਹ ਹਮਲੇ ਕਰਨੇ ਸ਼ੁਰੂ ਕਰ ਦਿੰਦੇ ਆ ਤੇ ਜਿਹੜੇ ਸਰਹੱਦੀ ਇਲਾਕੇ ਹੁੰਦੇ ਆ, ਉੱਥੇ ਫਿਰ ਤੋਂ ਕਈ ਇਲਾਕਿਆਂ ਦੇ ਉੱਪਰ ਉਹਨਾਂ ਦਾ ਕਬਜ਼ਾ ਹੋ ਜਾਂਦਾ। ਉਹਨਾਂ ਦੇ ਵਿੱਚੋਂ ਹੀ ਇੱਕ ਕਬੀਲਾ ਹੁੰਦਾ ਜਿਨ੍ਹਾਂ ਨੂੰ ਕਿ ਮਾਰਖਾਨੇ ਆਖਿਆ ਜਾਂਦਾ, ਤੇ ਉਹ Punjab ਦੇ ਜਿਹੜੇ ਪੱਛਮੀ ਸਰਹੱਦੀ ਇਲਾਕੇ ਆ, ਉੱਥੇ ਹਮਲੇ ਕਰਨੇ ਸ਼ੁਰੂ ਕਰ ਦਿੰਦੇ ਆ, ਕਈ ਪਿੰਡਾਂ ਨੂੰ ਲੁੱਟ-ਪਾਟ ਕਰਦੇ ਆ। ਉਹਨਾਂ ਦਾ ਇੱਕ ਹਮਲਾ ਜਿਹੜਾ ਹੁੰਦਾ, ਉਹ ਅਕਾਲ ਸਿੰਘ ਦੇ ਪਿੰਡ ਦੇ ਉੱਤੇ ਹੁੰਦਾ, ਜਿੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ ਕਿ ਜਦੋਂ ਉਹ ਹਮਲਾ ਕਰਦੇ ਆ, ਉਸ ਹਮਲੇ ਦੇ ਦੌਰਾਨ ਅਕਾਲ ਸਿੰਘ ਅਤੇ ਉਹਦੇ ਪਿੰਡ ਦੇ ਹੋਰ ਸਿੰਘ ਸਾਥੀਆਂ ਨੇ ਮਿਲ ਕੇ ਉਹਨਾਂ ਮਾਰਖਾਨਿਆਂ ਦਾ ਬਹੁਤ ਤਕੜੀ ਤਰੀਕੇ ਨਾਲ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਵਾਪਸ ਧਕੇਲ ਦਿੱਤਾ ਜਾਂਦਾ। ਤੇ ਇੱਕ ਹਿਸਾਬ ਨਾਲ ਕੀ ਉਹਨਾਂ ਦੀ ਹਾਰ ਹੁੰਦੀ ਹੈਗੀ ਉਹਨਾਂ ਕਬੀਲੇ ਵਾਲਿਆਂ ਦੀ। ਤੇ ਉਹਨਾਂ ਦੀ ਜੋ ਸਰਦਾਰ ਇੱਕ ਮਹਿਲਾ ਹੁੰਦੀ ਆ, ਉਹ ਇਸ ਹਮਲੇ ਦੇ ਦੌਰਾਨ ਸਿੱਖਾਂ ਦੇ ਜੌਹਰ ਦੇਖਦੀ ਆ, ਖਾਲਸਿਆਂ ਦੇ ਜੋ ਜੌਹਰ ਦੇਖਦੀ ਆ, ਅਕਾਲ ਸਿੰਘ ਨੂੰ ਲੜਦਾ ਦੇਖਦੀ ਆ, ਤਾਂ ਉਹ ਇੰਨਾ ਜ਼ਿਆਦਾ ਡਰ ਜਾਂਦੀ ਆ। ਉਹਨੇ ਇਸ ਤਰ੍ਹਾਂ ਦਾ ਪਹਿਲਾਂ ਕਦੇ ਕੁਝ ਦੇਖਿਆ ਨਹੀਂ ਹੁੰਦਾ। ਤੇ ਉਹ ਫਿਰ ਆਪਣੇ ਭਰਾ, ਜੋ ਕਿ ਉਹਨਾਂ ਦਾ ਸਾਰਿਆਂ ਤੋਂ ਵੱਡਾ ਸਰਦਾਰ ਹੁੰਦਾ ਜੰਗੀ ਜਹਾਨਾ, ਉਹਨੂੰ ਕਹਿੰਦੀ ਹੈ ਕਿ ਉਹ ਤੋਂ ਪ੍ਰੋਮਿਸ ਲੈਂਦੀ ਹੈ ਕਿ ਤੂੰ ਅੱਜ ਤੋਂ ਬਾਅਦ ਕਦੇ ਵੀ ਦਰਿਆ ਦੇ ਇਸ ਪਾਰ ਨਹੀਂ ਆਏਗਾ, ਇਧਰਲੇ ਪਾਸੇ ਕਦੇ ਹਮਲਾ ਨਹੀਂ ਕਰੇਗਾ।
ਯਾਨੀ ਕਿ ਤੂੰ ਪੂਰਬ ਵੱਲ ਨੂੰ, Punjab ਵੱਲ ਨੂੰ ਝਾਕੇਂਗਾ ਵੀ ਨਹੀਂ। ਸੋ ਉਸ ਤੋਂ ਬਾਅਦ ਦੇ ਵਿੱਚ ਕਈ ਸਾਲ ਬੀਤ ਜਾਂਦੇ ਆ, ਪਰ ਫਿਰ ਕੁਝ ਇਸ ਤਰ੍ਹਾਂ ਦੇ ਸਿਨਾਰੀਓ ਬਣਦੇ ਆ ਕਿ ਜੰਗੀ ਜਹਾਨਾ ਆਪਣੇ ਲਸ਼ਕਰ ਦੇ ਨਾਲ ਦਰਿਆ ਪਾਰ ਕਰਕੇ ਅਕਾਲ ਸਿੰਘ ਦੇ ਪਿੰਡ ਦੇ ਉੱਤੇ ਹਮਲਾ ਕਰ ਦਿੰਦਾ। ਉਹ ਹਮਲਾ ਕਿਉਂ ਕਰਦਾ ਅਤੇ ਫਿਰ ਉਸ ਤੋਂ ਬਾਅਦ ਕੀ ਹੁੰਦਾ ਅਤੇ ਅਕਾਲ ਸਿੰਘ ਦੀ ਕਹਾਣੀ ਇਹਦੇ ਵਿੱਚ ਕੀ ਹੈ, ਇਹ ਸਭ ਜਾਣਨ ਲਈ ਤੁਹਾਨੂੰ ਫਿਲਮ ਦੇਖਣੀ ਪਵੇਗੀ। ਮੈਂ ਸਾਰੇ ਸਪੋਇਲਰ ਨਹੀਂ ਦੇ ਸਕਦਾ। ਸੋ ਮੈਂ ਮੋਟਾ-ਮੋਟਾ ਤੁਹਾਨੂੰ ਦੱਸਿਆ, ਇਹ ਸਿਰਫ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਕਹਾਣੀ ਇੱਕ ਪਿੰਡ ਵਿੱਚ ਰਹਿਣ ਵਾਲੇ ਇੱਕ ਸਿੰਘ ਸਰਦਾਰ ਦੀ ਆ, ਜਿਹਦਾ ਨਾਮ ਹੈਗਾ ਅਕਾਲ ਸਿੰਘ। ਉਹ ਸਾਰਿਆਂ ਤੋਂ ਬਹਾਦਰ ਹੈ, ਉਹਨੂੰ ਸਾਰੀਆਂ ਤਕਨੀਕਾਂ ਆਉਂਦੀਆਂ ਨੇ, ਉਹ ਖਾਲਸਾ। ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਸਿੱਖ ਨੇ, ਖਾਲਸੇ ਨੇ, ਯਾਨੀ ਪਿੰਡ ਦੇ ਸਾਰੇ ਹੀ ਲੋਕ ਜੁਝਾਰੂ ਨੇ ਅਤੇ ਡਟ ਕੇ ਮੁਕਾਬਲਾ ਕਰਦੇ ਨੇ। ਜਦੋਂ ਵੀ ਕੋਈ ਧਾੜਵੀ ਇਹਨਾਂ ਤੇ ਚੜ੍ਹ ਕੇ ਆਉਂਦਾ ਤਾਂ ਇਹ ਪਿੰਡ ਦੇ ਲੋਕ ਇਕੱਠੇ ਹੋ ਕੇ ਉਹਨਾਂ ਦਾ ਮੁਕਾਬਲਾ ਕਰਦੇ ਆ ਤੇ ਸਾਰੇ ਲੋਕਾਂ ਨੂੰ ਹੀ ਤਲਵਾਰਬਾਜ਼ੀ ਆਉਂਦੀ ਆ, ਗੱਤਕਾ ਆਉਂਦਾ, ਤੀਰ ਕਮਾਨ ਚਲਾਉਣੇ ਆਉਂਦੇ ਆ, ਕਈ ਤਰ੍ਹਾਂ ਦੇ ਹਥਿਆਰ ਆਉਂਦੇ। ਬੇਸਿਕਲੀ ਇਹ ਉਸ ਪਿੰਡ ਦੀ ਕਹਾਣੀ ਹੈ। ਹੁਣ ਗੱਲ ਕਰ ਲੈਂਦੇ ਆ ਆਪਾਂ ਇਸ ਫਿਲਮ ਦੇ ਗੁੱਡ ਪੁਆਇੰਟਸ ਦੀ। ਗੁੱਡ ਪੁਆਇੰਟਸ ਇਹ ਹੈ ਕਿ ਇਹਦੇ ਵਿੱਚ ਜੋ ਸਿੱਖਾਂ ਦੀ ਜੋ ਫਾਈਟ ਦਿਖਾਈ ਗਈ ਆ, ਜੋ ਖਾਲਸਿਆਂ ਦੀ ਫਾਈਟ, ਅਸਲੀ ਲੜਾਈ ਜਿਸ ਤਰੀਕੇ ਨਾਲ ਦਿਖਾਈ ਗਈ ਹੈ, ਉਹ ਬਹੁਤ ਬਿਹਤਰੀਨ ਹੈ। ਫਾਈਟ ਸੀਨ ਵਾਕਈ ਕਮਾਲ ਦੇ ਆ, ਉਹਨਾਂ ਤੇ ਮਿਹਨਤ ਕੀਤੀ ਲੱਗਦੀ ਹੈ। ਈਵਨ ਕਿ ਜੋ ਬੱਚਿਆਂ ਨੇ ਜੋ ਫਾਈਟ ਸੀਨ ਲੜਿਆ ਨਾ, ਸ਼ਿੰਦਾ ਗਰੇਵਾਲ ਦਾ ਇਹਦੇ ਵਿੱਚ ਬਹੁਤ ਕਮਾਲ ਦਾ ਇੱਕ ਸੀਨ ਆ। ਉਹ ਤਾਂ ਮਤਲਬ ਕਿ ਜਿਸ ਤਰੀਕੇ ਨਾਲ ਉਹ ਫਿਲਮਾਇਆ ਤੇ ਜਿਸ ਤਰੀਕੇ ਦੀ ਉਹਨੇ ਉਹਦੇ ਵਿੱਚ ਐਕਟਿੰਗ ਕੀਤੀ ਆ, ਉਹ ਲਾਜਵਾਬ ਆ। ਇਸ ਤੋਂ ਇਲਾਵਾ ਕਲਾਈਮੈਕਸ ਦੇ ਵਿੱਚ ਇੱਕ ਸੀਨ ਆਉਂਦਾ ਆਖਰੀ ਦੇ ਪੰਜ ਛੇ ਮਿੰਟਾਂ ਦੇ ਵਿੱਚ, ਉਹ ਤਾਂ ਤੁਹਾਡੇ ਲੂੰ ਕੰਡੇ ਖੜੇ ਕਰ ਸਕਦਾ। ਇੱਕ ਅਸਲੀ ਖਾਲਸੇ ਦੀ ਪਾਵਰ ਕਿ ਜੇ ਇੱਕ ਸਿੰਘ ਦੇ ਮੂਹਰੇ ਸੱਠ ਸੱਤਰ ਦੁਸ਼ਮਣ ਵੀ ਆ ਕੇ ਖੜੇ ਹੋ ਜਾਣ ਤਾਂ ਉਹ ਕਿਸ ਤਰ੍ਹਾਂ ਉਹਨਾਂ ਦਾ ਮੁਕਾਬਲਾ ਕਰੇਗਾ, ਕਿਸ ਤਰ੍ਹਾਂ ਲੜੇਗਾ, ਉੱਥੇ ਵਾਕਈ ਦੇ ਵਿੱਚ ਲੂੰ ਕੰਡੇ ਖੜੇ ਹੁੰਦੇ ਆ। ਤੋ ਫਾਈਟ ਸੀਨ ਤਾਂ ਸਾਰੇ ਕਮਾਲ ਦੇ ਫਿਲਮਾਏ ਗਏ ਆ, ਸੈਟਅਪ ਵੀ ਵੱਡਾ ਲਾਇਆ ਗਿਆ। ਇੱਕ Maharaja ranjit singh ਜੀ ਦਾ ਸੀਨ ਹੈ ਇਸ ਫਿਲਮ ਦੇ ਵਿੱਚ, ਜੋ ਕਿ ਫਿਲਮ ਦੀ ਸਟਾਰਟਿੰਗ ਦੇ ਵਿੱਚ, ਜਿਸ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਫਿਲਮਾਇਆ। ਇੱਕ ਸਰਦਾਰ hari singh nalwa ਜੀ ਦਾ ਸੀਨ ਹੈ ਕਿ ਜਦੋਂ ਉਹਨਾਂ ਦੇ ਕਛਹਿਰੇ ਨੂੰ ਦੇਖ ਕੇ ਹੀ, ਟੰਗੇ ਪਏ ਕਛਹਿਰੇ ਨੂੰ ਦੇਖ ਕੇ ਹੀ ਅਫਗਾਨੀ ਭੱਜ ਜਾਂਦੇ ਆ ਡਰ ਕੇ, ਉਹ ਵੀ ਬੜਾ ਖੂਬਸੂਰਤ ਸੀਨ ਹੈ। ਇੱਕ ਜੋ ਸਾਰਿਆਂ ਤੋਂ ਵਧੀਆ ਚੀਜ਼ ਹੈ ਕਿ ਹਰ ਜਗ੍ਹਾ ਖਾਲਸਿਆਂ ਦੀ ਮਾਣ ਵਧਾਉਣ ਵਾਲੀ ਗੱਲ ਕੀਤੀ ਗਈ ਹੈ। ਗੁਰੂ ਗੋਬਿੰਦ ਸਿੰਘ ਜੀ ਬਾਰੇ ਹੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਸਾਰੀ ਫਿਲਮ ਦੇ ਵਿੱਚ ਕਿ ਖਾਲਸਾ ਆਖਿਰਕਾਰ ਹੈ ਕੀ, ਖਾਲਸਿਆਂ ਦੀ ਬਹਾਦਰੀ ਬਾਰੇ ਹੀ ਗੱਲਾਂ ਹੁੰਦੀ ਹੈ ਕਿ ਖਾਲਸਾ ਇਹ ਹੈ, ਖਾਲਸਾ ਆਹ ਕਰਦਾ, ਇਹ ਖਾਲਸੇ ਦੇ ਫਰਜ਼ ਹੈ। ਕੋਈ ਵੀ ਗਲਤ ਚੀਜ਼ ਨਹੀਂ ਬੋਲੀ ਗਈ ਖਾਲਸਿਆਂ ਬਾਰੇ, ਨਾ ਸਿੱਖਾਂ ਬਾਰੇ, ਨਾ ਉਹਨਾਂ ਨੂੰ ਗਲਤ ਪੇਸ਼ ਕੀਤਾ, ਨਾ ਹੀ ਕੋਈ ਫਿਲਮ ਦੇ ਵਿੱਚ ਗਲਤ ਸੀਨ ਆ। ਗਲਤ ਫਿਲਮ ਦੇ ਵਿੱਚ ਕੁਝ ਵੀ ਨਹੀਂ, ਬਸ ਫਿਲਮ ਦੇ ਵਿੱਚ ਕੁਝ ਘਾਟਾਂ ਨੇ, ਕੁਝ ਮਿਸਟੇਕਾਂ ਨੇ, ਉਹਨਾਂ ਨੂੰ ਆਪਾਂ ਮਿਸਟੇਕਾਂ ਕਹਿ ਸਕਦੇ ਹਾਂ, ਜੋ ਕਿ ਇਸ ਫਿਲਮ ਦੇ ਨੈਗੇਟਿਵ ਪੁਆਇੰਟਸ ਆ। ਹੁਣ ਮੈਂ ਤੁਹਾਨੂੰ ਨੈਗੇਟਿਵ ਪੁਆਇੰਟ ਦੱਸਦਾ ਜਿਨ੍ਹਾਂ ਦੇ ਲਈ ਇਸ ਫਿਲਮ ਦਾ ਵਿਰੋਧ ਹੋ ਰਿਹਾ। ਉਹ ਪਹਿਲਾ ਇਹ ਹੈ ਕਿ ਉਹਨਾਂ ਦੇ ਕਾਸਟਿਊਮਸ, ਜੋ ਉਹਨਾਂ ਦੇ ਵਸਤਰ ਨੇ ਨਾ, ਉਹ ਥੋੜ੍ਹੇ ਜਿਹੇ ਇਸ ਤਰ੍ਹਾਂ ਨਹੀਂ ਲੱਗਦੇ ਕਿ ਜਿਵੇਂ ਆਪਾਂ ਅਕਸਰ ਖਾਲਸਿਆਂ ਦੇ ਪਾਏ ਹੋਏ ਦੇਖਦੇ ਹਾਂ। ਹਾਲਾਂਕਿ ਜ਼ਿਆਦਾਤਰ ਦੇ ਤਾਂ ਖਾਲਸਿਆਂ ਵਰਗੇ ਵਸਤਰ ਹੀ ਹੈਗੇ ਨੇ, ਪਰ ਜੋ ਫਿਲਮ ਦੇ ਮੇਨ ਕਰੈਕਟਰ ਨਾ, ਉਹ ਹਰ ਵਕਤ ਐਦਾਂ ਲੱਗਦਾ ਜਿਵੇਂ ਕਿ ਵਾਰ ਜਿਹੜੇ ਜੰਗ ਵੇਲੇ ਪਾਏ ਜਾਣ ਵਾਲੇ ਵਸਤਰ ਆ ਉਹਨਾਂ ਵਿੱਚ ਰਹਿੰਦੇ ਆ, ਜਿਵੇਂ ਕਿ ਉਹਨਾਂ ਦੇ ਜੋ ਬਖਤਰ ਹੁੰਦੇ ਆ ਉਹੀ ਪਾਈ ਰੱਖਦੇ ਨੇ ਅਤੇ ਹਰ ਵਕਤ ਤਿਆਰ ਰਹਿੰਦੇ ਨੇ। ਉਹ ਚੀਜ਼ ਥੋੜ੍ਹੀ ਜਿਹੀ ਖਟਕਦੀ ਹੈ ਕਿ ਚੌਵੀ ਘੰਟੇ ਹੀ ਥੋੜ੍ਹਾ ਜੰਗ ਹੁੰਦੀ ਰਹੀ ਹੋਵੇਗੀ। ਈਵਨ ਕਿ ਫਿਲਮ ਦੇ ਵਿੱਚ ਜੋ ਮੇਨ ਕਿਰਦਾਰ ਨਿਮਰਤ ਖਹਿਰਾ ਦਾ ਨਿਭਾਇਆ ਹੋਇਆ ਹੈ, ਉਹ ਵੀ ਚੌਵੀ ਘੰਟੇ ਇਸ ਤਰ੍ਹਾਂ ਰਹਿੰਦੀ ਹੈ ਕਿ ਜਿਵੇਂ ਬਸ ਹੁਣੇ ਜੰਗ ਹੋਣ ਵਾਲੀ ਹੈ, ਤਾਂ ਉਹ ਜੰਗ ਦੇ ਵਸਤਰਾਂ ਦੇ ਵਿੱਚ ਹੀ ਤਿਆਰ ਰਹਿੰਦੇ ਆ। ਹਾਂ, ਉਹਦੇ ਵਿੱਚ ਇੱਕ ਡਾਇਲੋਗ ਵੀ ਹੈ ਜਿਸ ਦੇ ਵਿੱਚ ਗਿੱਪੀ ਗਰੇਵਾਲ ਦਾ ਕਰੈਕਟਰ ਅਕਾਲ ਸਿੰਘ ਕਹਿੰਦਾ ਕਿ ਖਾਲਸੇ ਨੂੰ ਹਮੇਸ਼ਾ ਜੰਗ ਲਈ ਤਿਆਰ ਰਹਿਣਾ ਚਾਹੀਦਾ। ਪਰ ਜੇ ਤਾਂ ਇਹ ਫਿਲਮ ਕਿਸੇ ਫੌਜ ਦੇ ਉੱਪਰ ਹੁੰਦੀ, ਉਹ ਕੋਈ ਜਰਨੈਲ ਹੁੰਦਾ ਫੌਜ ਦਾ, ਫਿਰ ਤਾਂ ਆਪਾਂ ਇਹ ਕਹਿ ਸਕਦੇ ਸੀਗੇ ਕਿ ਉਹ ਕਿਸੇ ਪੋਸਟ ਦੇ ਉੱਪਰ ਹੈ ਜਾਂ ਇਹ ਕਿਸੇ ਖਾਲਸਾਈ ਫੌਜ ਦੀ ਕਹਾਣੀ ਆ। ਪਰ ਇਹ ਤਾਂ ਪਿੰਡ ਦੀ ਕਹਾਣੀ ਆ। ਪਿੰਡ ਦੇ ਵਿੱਚ ਵੀ ਚੌਵੀ ਘੰਟੇ ਉਸ ਤਰ੍ਹਾਂ ਦੇ ਹੀ ਵਸਤਰ ਪਾਏ ਰੱਖਣੇ, ਉਹ ਥੋੜ੍ਹਾ ਜਿਹਾ ਲੱਗਦਾ ਤੇ ਉਹ ਜੰਗ ਵਾਲੇ ਵਸਤਰ ਹੈ, ਉਹ ਆਮ ਵਸਤਰ ਨਹੀਂ ਹੈ। ਉਹਦੇ 'ਚ ਥੋੜ੍ਹੀ ਜਿਹੀ ਇਹਨਾਂ ਨੇ ਡਿਟੇਲਿੰਗ ਵਿੱਚ ਘਾਟ ਰਹੀ ਹੈ ਫਿਲਮ ਦੇ ਵਿੱਚ। ਦੂਸਰੀ ਜੋ ਇਸ ਫਿਲਮ ਦੇ ਵਿੱਚ ਗਲਤੀ ਆ, ਉਹ ਇਹ ਹੈ ਕਿ ਫਿਲਮ ਦੇ ਵਿੱਚ ਪੰਜਾਬੀਅਤ ਦੀ ਘਾਟ ਰੜਕਦੀ ਹੈ। ਇਹਦਾ ਪਹਿਲਾ ਕਾਰਨ ਤਾਂ ਇਹ ਹੈ ਕਿ ਜੋ ਫਿਲਮ ਦਾ ਮਿਊਜ਼ਿਕ ਹੈ ਉਹ ਸ਼ੰਕਰ ਅਹਿਸਾਨ ਲੋਏ ਸਰ ਨੇ ਦਿੱਤਾ ਤੇ ਉਹ ਇੱਕ ਬਹੁਤ ਵੱਡੇ ਮਿਊਜ਼ਿਕ ਡਾਇਰੈਕਟਰ ਨੇ, ਪਰ ਉਹ ਹਿੰਦੀ ਮਿਊਜ਼ਿਕ ਡਾਇਰੈਕਟਰ ਨੇ, ਉਹ ਪੰਜਾਬੀ ਮਿਊਜ਼ਿਕ ਡਾਇਰੈਕਟਰ ਨਹੀਂ ਹੈ। ਤੇ ਉਹਨਾਂ ਦੇ ਮਿਊਜ਼ਿਕ ਦੇ ਵਿੱਚੋਂ ਥੋੜ੍ਹੀ ਜਿਹੀ ਹਿੰਦੀ ਵਾਲੀ ਝਲਕ ਮਿਲਦੀ ਹੈ, ਹਿੰਦੀ ਮਿਊਜ਼ਿਕ ਲੱਗਦਾ। ਤੇ ਉਹੀ ਜੇ ਕਿਤੇ ਕਿਸੇ ਪੰਜਾਬੀ ਮਿਊਜ਼ਿਕ ਡਾਇਰੈਕਟਰ ਨੇ ਇਹਦਾ ਮਿਊਜ਼ਿਕ ਦਿੱਤਾ ਹੁੰਦਾ ਤਾਂ ਗੱਲ ਹੀ ਕੁਝ ਵੱਖਰੀ ਹੋਣੀ ਸੀ। ਫਿਰ ਦੇਸੀ ਪੁਣਾ ਜੋ ਨਾ ਪੰਜਾਬੀਅਤ ਝਲਕਣੀ ਸੀ। ਫਿਲਮ ਦੇ ਵਿੱਚ ਕਿਤੇ ਕਿਤੇ ਪੰਜਾਬੀ ਉਸ ਤਰ੍ਹਾਂ ਦਾ ਗਾਣਾ ਆਉਂਦਾ, ਜਿਵੇਂ ਦੋ ਥਾਈਂ ਬਾਈ ਸਿੱਧੂ ਮੂਸੇਵਾਲੇ ਦੇ ਗਾਣੇ ਚੱਲਦੇ ਆ, ਦੋ ਥਾਈਂ ਉਹਨਾਂ ਦਾ ਗਾਣਾ ਚੱਲਦਾ, ਉਦੋਂ ਲੱਗਦਾ ਕਿ ਯਾਰ ਜੇ ਆਹ ਮਿਊਜ਼ਿਕ ਆਹ ਗਾਣਾ ਪੂਰੀ ਫਿਲਮ ਵਿੱਚ ਹੀ ਹੁੰਦਾ ਤਾਂ ਫਿਰ ਗੱਲ ਹੀ ਕੁਝ ਵੱਖਰੀ ਹੋਣੀ ਸੀਗੀ। ਉਹ ਇੱਕ ਘਾਟ ਰੜਕਦੀ ਹੈ ਕਿ ਪੰਜਾਬੀਅਤ ਫਿਲਮ ਦੇ ਵਿੱਚੋਂ ਨਜ਼ਰ ਨਹੀਂ ਆ ਰਹੀ, Punjab ਦਾ ਅਸਲੀ ਮਿਊਜ਼ਿਕ, ਅਸਲੀ ਪਿੰਡ, ਉਸ ਤਰ੍ਹਾਂ ਦਾ ਕਲਚਰ ਨਜ਼ਰ ਨਹੀਂ ਆ ਰਿਹਾ। ਥੋੜ੍ਹਾ ਜਿਹਾ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ, ਜਿਵੇਂ ਸਾਊਥ ਵਾਲੇ ਕਰਦੇ ਨੇ, ਥੋੜ੍ਹਾ ਜਿਹਾ ਉਸ ਤਰੀਕੇ ਦੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਦੂਸਰੀ ਜੋ ਗੱਲ ਇਹ ਹੈ ਕਿ ਤੁਸੀਂ ਇਸ ਨੂੰ ਸਿੱਖ ਇਤਿਹਾਸ ਜਾਂ ਫਿਰ ਧਾਰਮਿਕ ਦ੍ਰਿਸ਼ਟੀਕੋਣ ਨਾਲ ਨਾ ਦੇਖੋ, ਇਸ ਨੂੰ ਇੱਕ ਐਕਸ਼ਨ ਫਿਲਮ ਦੇ ਤੌਰ ਤੇ ਵੀ ਦੇਖ ਸਕਦੇ ਹੋ, ਕਿਉਂਕਿ ਓਵਰਆਲ ਫਿਲਮ ਦੀ ਕਹਾਣੀ ਦੇ ਵਿੱਚ ਐਕਸ਼ਨ ਹੀ ਹੋ ਰਿਹਾ। ਫਿਲਮ ਦੀ ਕਹਾਣੀ ਬਹੁਤ ਸਿੰਪਲ ਆ ਕਿ ਹਾਂ, ਉਹਨਾਂ ਦੇ ਇੱਕ ਲਸ਼ਕਰ ਨੇ ਹਮਲਾ ਕੀਤਾ, ਅੱਜ ਤੋਂ ਕਈ ਸਾਲ ਪਹਿਲਾਂ ਵੀ ਕੀਤਾ ਸੀ, ਹੁਣ ਉਹ ਫੇਰ ਕਰ ਰਹੇ ਨੇ, ਤੇ ਬਸ ਇਹੀ ਇਹਦੀ ਫਿਲਮ ਦੀ ਕਹਾਣੀ ਆ। ਤੇ ਜੋ ਨੈਗੇਟਿਵ ਪੁਆਇੰਟਸ ਵੀ ਮੈਂ ਤੁਹਾਨੂੰ ਗਿਣਾਏ ਆ, ਉਹ ਇਹੀ ਹੈ ਕਿ ਫਿਲਮ ਦੇ ਵਿੱਚੋਂ ਜੋ ਅਸਲੀ ਪੰਜਾਬੀਅਤ ਆ ਉਹ ਨਹੀਂ ਝਲਕਦੀ। ਹੁਣ ਇਹਨਾਂ ਨੂੰ ਆਪਾਂ ਮਿਸਟੇਕਾਂ ਵੀ ਕਹਿ ਸਕਦੇ ਹਾਂ, ਜਾਂ ਫਿਰ ਇਹਨਾਂ ਨੂੰ ਆਪਾਂ ਇਹ ਕਹੀਏ ਕਿ ਇਹ ਜੇ ਉਹਨਾਂ ਨੇ ਜਾਣਬੁੱਝ ਕੇ ਕੀਤਾ ਫਿਰ ਤਾਂ ਆਪਾਂ ਉਹਨਾਂ ਤੇ ਸਵਾਲ ਉਠਾ ਹੀ ਨਹੀਂ ਸਕਦੇ ਕਿ ਜਿਹੜੇ ਉਹ ਵਸਤਰ ਉਹਨਾਂ ਦੇ, ਉਹ ਕੁਝ ਸ਼ਸਤਰ ਤੇ ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਮਿਊਜ਼ਿਕ, ਉਹ ਸਾਰਾ ਬੈਕਗਰਾਉਂਡ ਸੈਟਅਪ ਜੋ ਉਹਨਾਂ ਨੇ ਇਸ ਤਰ੍ਹਾਂ ਰੱਖਿਆ, ਜੇ ਉਹਨਾਂ ਨੇ ਉਹ ਜਾਣਬੁੱਝ ਕੇ ਰੱਖਿਆ ਤਾਂ ਇਹਦਾ ਮਤਲਬ ਕਿ ਉਹ ਚਾਹੁੰਦੇ ਸੀ ਕਿ ਇਸ ਤਰ੍ਹਾਂ ਦਾ ਹੀ ਹੋਵੇ। ਫਿਰ ਆਪਣਾ ਵਿਰੋਧ ਕਰਨਾ ਬਣਦਾ ਵੀ ਨਹੀਂ ਹੈ ਕਿ ਸ਼ਾਇਦ ਉਹ ਇਸ ਨੂੰ ਬਣਾਉਣਾ ਹੀ ਇਸ ਤਰ੍ਹਾਂ ਦਾ ਚਾਹੁੰਦੇ ਸੀ ਫਿਲਮ ਦੇ ਵਿੱਚ ਕਿ ਇਸ ਤਰ੍ਹਾਂ ਦੀ ਕਹਾਣੀ। ਓਵਰਆਲ ਫਿਲਮ ਹੈ ਜਿਹੜੀ ਉਹ ਅਕਾਲ ਸਿੰਘ ਦੀ ਆ, ਕਿ ਅਕਾਲ ਸਿੰਘ ਨਾਂ ਦਾ ਇੱਕ ਸਿੰਘ ਹੈ ਤੇ ਅਕਾਲ ਸਿੰਘ ਤੋਂ ਮੇਰਾ ਮਤਲਬ ਹੈ ਗਿੱਪੀ ਗਰੇਵਾਲ ਦੀ ਆ। ਸਾਰੀ ਫਿਲਮ ਦੇ ਵਿੱਚ ਉਹੀ ਸ਼ਾਈਨ ਕਰ ਰਹੇ ਨੇ, ਸਾਰੀ ਕਹਾਣੀ ਦੇ ਇਰਦ ਗਿਰਦ ਉਹੀ ਘੁੰਮ ਰਹੇ ਨੇ। ਈਵਨ ਕਿ ਇਹਦੇ ਵਿੱਚ ਉਹਨਾਂ ਦੇ ਸਭ ਤੋਂ ਮਸ਼ਹੂਰ ਬੇਟੇ ਸ਼ਿੰਦਾ ਗਰੇਵਾਲ ਨੇ ਵੀ ਕੰਮ ਕੀਤਾ, ਉਹਨਾਂ ਦਾ ਕੰਮ ਲਾਜਵਾਬ ਆ। ਇੱਥੋਂ ਤੱਕ ਕਿ ਉਹਨਾਂ ਦੇ ਵੱਡੇ ਬੇਟੇ ਵੱਡੇ ਏਕਮ ਗਰੇਵਾਲ ਨੂੰ ਸ਼ਾਇਦ ਉਹਨਾਂ ਦਾ ਨਾਂ, ਉਹਨਾਂ ਨੇ ਵੀ ਇਹਦੇ ਵਿੱਚ ਕੰਮ ਕੀਤਾ। ਐਂਡ ਉਹਨਾਂ ਦੇ ਸਭ ਤੋਂ ਛੋਟੇ ਬੇਟੇ ਦਾ ਵੀ ਇੱਕ ਸੀਨ ਆ। ਮੈਂ ਤਾਂ ਬਸ ਇਹ ਉਡੀਕ ਕਰ ਰਿਹਾ ਸੀਗਾ ਕਿ ਸ਼ਾਇਦ ਉਹਨਾਂ ਦੇ ਪਰਿਵਾਰ ਦਾ ਕੋਈ ਹੋਰ ਮੈਂਬਰ ਵੀ ਦਿਖ ਜੇ। ਕਹਿਣ ਦਾ ਭਾਵ ਇਹ ਹੈ ਕਿ ਗਿੱਪੀ ਗਰੇਵਾਲ ਦੇ ਸਾਰੇ ਪਰਿਵਾਰ ਨੇ ਕੰਮ ਕੀਤਾ, ਬਟ ਉਹਨਾਂ ਦੇ ਵੱਡੇ ਬੇਟੇ ਨੇ ਜਿਹਦੇ ਵਿੱਚ ਐਕਟਿੰਗ ਕੀਤੀ ਆ ਉਹ ਲਾਜਵਾਬ ਸੀ। ਜਿੰਨੇ ਵਾਰੀ ਵੀ ਉਹ ਸੀਨ ਉਹਦਾ ਕੋਈ ਆਇਆ ਨਾ ਸਕਰੀਨ ਦੇ ਉੱਪਰ, ਉਹਨੇ ਬਈ ਬਹੁਤ ਕਮਾਲ ਦਾ ਕੰਮ ਕੀਤਾ। ਤੇ ਸਭ ਤੋਂ ਵਧੀਆ ਜੋ ਮੈਨੂੰ ਕੰਮ ਲੱਗਿਆ ਇਸ ਫਿਲਮ ਦੇ ਵਿੱਚ, ਜੋ ਇਹਦਾ ਫਿਲਮ ਦਾ ਵਿਲਨ ਆ ਉਹ ਤੰਗਾ ਬਲੀ ਵਾਲਾ ਆਪਣਾ ਐਕਟਰ, ਉਹਨੇ ਬਹੁਤ ਜ਼ਬਰਦਸਤ ਕੰਮ ਕੀਤਾ ਬਈ। ਉਹਦਾ ਜਦੋਂ ਹੀ ਸਕਰੀਨ ਤੇ ਹੁੰਦਾ ਫਿਲਮ ਦੇ ਵਿੱਚ, ਮੈਨੂੰ ਲੱਗਦਾ ਵੀ ਮੇਨ ਜਾਨ ਹੀ ਉਹ ਪਾਉਂਦਾ। ਉਹ ਇੱਕ ਹਿਸਾਬ ਨਾਲ ਇਹਦੇ ਵਿੱਚ ਥੈਨੋਸ ਹੀ ਸੀਗਾ, ਉਸੇ ਤਰ੍ਹਾਂ ਦਾ ਹੀ ਸੀਗਾ। ਤੁਸੀਂ ਇਹਨੂੰ ਥੈਨੋਸ ਕਹਿ ਸਕਦੇ ਹੋ ਜਾਂ ਕੋਈ ਵੀ ਕਰੈਕਟਰ ਹਲਕ ਕਹਿ ਸਕਦੇ ਹੋ ਕਿ ਬਈ ਉਹਨੂੰ ਹਰਾਉਣਾ, ਉਹਨੂੰ ਮਾਰਨਾ, ਉਹਨੂੰ ਸਿੱਟਣਾ ਬਹੁਤ ਮੁਸ਼ਕਲ ਆ। ਉਹਦੇ ਅੱਜ ਤੱਕ ਕਦੇ ਕੋਈ ਜ਼ਖਮ ਵੀ ਨਹੀਂ ਲੱਗਿਆ ਹੁੰਦਾ ਤੇ ਫਿਰ ਉਹਦੇ ਇੱਕ ਖੂਨ ਨਿਕਲਦਾ, ਉਹ ਖੂਨ ਨਿਕਲਦਾ ਦੇਖ ਕੇ ਉਹਦੀ ਭੈਣ ਕਹਿੰਦੀ ਹੈ ਕਿ ਲੱਗਦਾ ਕਿ ਤੈਨੂੰ ਹੁਣ ਤੱਕ ਦੇ ਸਭ ਤੋਂ ਵੱਡੇ ਦੁਸ਼ਮਣ ਨੇ ਟੱਕਰ ਦਿੱਤੀ ਹੈ, ਤੇ ਉਹ ਹੁੰਦਾ ਖਾਲਸਾ, ਯਾਨੀ ਇਕੱਲਾ ਖਾਲਸਾ ਹੀ ਸੀਗਾ ਜੋ ਉਹਨੂੰ ਹਰਾ ਸਕਦਾ ਸੀਗਾ। ਸੋ ਇਸ ਤਰ੍ਹਾਂ ਦੀ ਇੱਕ ਬੇਸਿਕ ਕਹਾਣੀ ਆ। ਹੁਣ ਇਹ ਤੁਹਾਡੇ ਤੇ ਹੈ ਕਿ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ। ਜੇ ਤਾਂ ਤੁਸੀਂ ਇੱਕ ਐਕਸ਼ਨ ਫਿਲਮ ਦੇਖਣਾ ਚਾਹੁੰਦੇ ਹੋ ਜੋ ਸਿੰਘਾਂ ਦੇ ਉੱਪਰ ਬਣਾਈ ਗਈ ਆ, ਫਿਰ ਤਾਂ ਇਹ ਤੁਹਾਡੇ ਲਈ ਬਹੁਤ ਵਧੀਆ ਫਿਲਮ। ਮੈਂ ਤਾਂ ਇਹੀ ਕਹੂੰਗਾ ਕਿ ਤੁਸੀਂ ਇਸ ਨੂੰ ਇੱਕ ਵਾਰੀ ਦੇਖ ਕੇ ਆਓ। ਪਹਿਲਾਂ ਇਸ ਫਿਲਮ ਨੂੰ ਜਾ ਕੇ ਦੇਖੋ, ਫਿਰ ਤੁਸੀਂ ਆਪਣਾ ਨਜ਼ਰੀਆ ਪੇਸ਼ ਕਰੋ ਕਿ ਤੁਹਾਨੂੰ ਕਿਵੇਂ ਲੱਗੀ, ਕਿਉਂਕਿ ਮਾੜੀ ਚੀਜ਼ ਤਾਂ ਫਿਲਮ ਦੇ ਵਿੱਚ ਕੋਈ ਵੀ ਨਹੀਂ ਆ। ਹਾਂ, ਮਿਸਟੇਕਾਂ ਨੇ ਤੇ ਉਹ ਮਿਸਟੇਕਾਂ ਨੂੰ ਇਸ ਚੀਜ਼ ਲਈ ਆਪਾਂ ਇਗਨੋਰ ਕਰ ਸਕਦੇ ਹਾਂ ਕਿ ਜਦੋਂ ਉਹਨਾਂ ਨੇ ਆਖਿਆ ਹੀ ਹੈ ਕਿ ਇਹ ਕੋਈ ਇਤਿਹਾਸਕ ਕਹਾਣੀ ਤਾਂ ਨਹੀਂ ਆ, ਇਹ ਇਹਦਾ ਜੇਕਰ ਤੁਹਾਨੂੰ ਇਤਿਹਾਸ ਵਿੱਚ ਕਿਤੇ ਵੀ ਨਹੀਂ ਮਿਲੇਗਾ, ਇਹ ਇੱਕ ਫਿਕਸ਼ਨਲ ਸਟੋਰੀ ਆ, ਫਿਕਸ਼ਨਲ ਕਰੈਕਟਰ ਨੇ। ਤੇ ਬਾਕੀ ਫਿਲਮ ਮੈਨੂੰ ਓਵਰਆਲ ਠੀਕ ਲੱਗੀ ਆ। ਮੈਂ ਦਸ ਦੇ ਵਿੱਚੋਂ ਇਹਨੂੰ ਸਾਢੇ ਸੱਤ ਜਾਂ ਅੱਠ ਸਟਾਰ ਆਰਾਮ ਨਾਲ ਦੇ ਸਕਦਾ। ਫਿਲਮ ਦੇ ਵਿੱਚ ਜੋ ਕਮੀਆਂ ਨੇ ਉਹ ਤਾਂ ਹੈਗੀਆਂ ਨੇ, ਉਹ ਤੁਸੀਂ ਆਪ ਜਾ ਕੇ ਦੇਖੋ ਕਿ ਫਿਲਮ ਕਿਸ ਤਰ੍ਹਾਂ ਦੀ ਆ। ਬਾਕੀ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਫਿਲਮ ਦੇਖ ਲਈ ਆ ਤਾਂ ਵੀ ਕਮੈਂਟ ਕਰੋ ਜੀ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।